ਯਾਰ ਤੁਸੀਂ ਜਾਓ ਥੱਲੇ ਸਾਰੇ ਯਾਰ।
ਧੱਕੇ ਮਾਰ ਕੇ ਸਰ ਜੀ ਕੱਢੋ। ਇੱਕ ਬੰਦਾ ਰਹਿਣ ਦੋ ਸਰ ਜੀ ਇੱਥੇ।
ਆਪਣਾ ਨਹੀਂ, ਅਸੀਂ ਕੁਛ ਨਹੀਂ ਕਰਦੇ ਤੁਹਾਡੇ ਨਾਲ ਬਾਈ, ਤੁਸੀਂ ਵੈਸੇ ਹੀ ਬੜੇ ਤਕੜੇ ਹੋ।
ਨਹੀਂ
ਜਿਸ ਤਰ੍ਹਾਂ ਤੁਸੀਂ ਸ਼ਰਮਾ ਰਹੇ ਹੋ, ਮੈਨੂੰ ਲੱਗਦਾ ਕਿ ਮੈਂ ਆਪਸੇ ਹਿੰਦੀ ਮੇਂ ਬਾਤ ਕਰੂੰ।
ਨਹੀਂ ਭਾਜੀ।
ਅੱਛਾ, ਮੈਂ ਸੋਚਦਾ ਸੀਗਾ ਕਿ ਮੇਰੇ ਯਾਰ ਹੀ ਲੁੱਚੇ ਆ, ਮੈਨੂੰ ਲੱਗਦਾ ਸਾਰੇ ਹੀ ਲੁੱਚੇ ਨੇ।
ਮਾਝਾ।
ਮਾਝਾ ਪਾਊ ਪਾਊ ਹੋ ਤੁਸੀਂ?
ਮਾਝੇ ਵਾਲੇ ਭਾਊ। ਹਾਂਜੀ, ਬੰਦੇ ਇਕੱਠੇ ਕਰੋ ਭਾਜੀ।
ਨਹੀਂ, ਗਰਲਫ੍ਰੈਂਡ ਹੈਗੀ?
ਨਹੀਂ ਭਾਜੀ।
ਸਿੰਗਲ ਹੋ ਨਾ?
ਹਾਂਜੀ।
ਤਾਂ ਹੀ ਝਾਕਾ ਖਲਾਓ ਯਾਰ ਇਹਦਾ ਥੋੜਾ ਇਕੱਲੇ ਬੈਠਣ ਦਾ। ਪਹਿਲਾਂ ਮੈਂ ਤੁਹਾਡੇ ਦੋਸਤਾਂ ਨਾਲ ਬੈਠਣ ਲੱਗਾ ਸੀ, ਮੈਂ ਕਿਹਾ ਚਲੋ ਮੈਂ ਇਹਨਾਂ ਕੋਲ ਤੁਹਾਡੇ ਭੇਤ ਲਵਾਂ ਕਿ ਭਾਜੀ ਆਹ ਗੱਲ ਪੁੱਛਿਓ।
ਇੰਨਾ ਸਰ ਜੀ ਪੁੱਠਾ ਹੀ ਦੱਸਣਾ ਹੈ।
ਹੁੰਦੀ ਉਹ ਹੱਸ ਰਹੇ ਨੇ ਯਾਰ ਤੇਰੇ ਯਾਰ ਦੋਸਤ। ਤੁਸੀਂ ਡਾਂਗ ਵੀ ਫੇਰਦੇ ਬੱਚਿਆਂ ਦੇ?
ਰੱਜ ਕੇ ਫੇਰੀ ਦੀ ਭਾਜੀ।
ਤੁਹਾਨੂੰ ਜਿਹੜੀ ਮੋਟੀਵੇਸ਼ਨ ਆਈ ਫਿਟਨੈਸ ਦੇ ਵਿੱਚ ਜਾਣ ਦੀ, ਇਹ ਕਿੱਥੋਂ ਆਈ?
ਪਿੰਕੇ ਵੀਰ ਤੋਂ ਹੀ ਆਈ ਭਾਜੀ।
ਪਿੰਕੇ ਵੀਰ ਤੋਂ। ਉਹ ਵਾਹ ਯਾਰ, ਕਿ ਐਂ ਲੱਗ ਰਿਹਾ ਜਿਵੇਂ ਪਿੰਕਾ ਬਜ਼ੁਰਗ ਹੋ ਗਿਆ ਹੁਣ।
ਹਾਂਜੀ। ਨਹੀਂ ਭਾਜੀ।
ਉਹ ਤਾਂ ਇਹ ਦਾਵਾ ਕਰੀ ਫਿਰਦਾ ਹੈ, ਹਰ ਤੀਜਾ ਜਵਾਕ ਫਿਟਨੈਸ ਦੇ ਵਿੱਚ ਕੁਛ ਨਾ ਕੁਛ ਗੇਮ 'ਚ ਜਾਂਦਾ ਦਿਖਾਊਂਗਾ।
ਫਿਰ ਕੋਈ ਤਰ੍ਹਾਂ ਦੇ ਬੱਚੇ ਆਉਂਦੇ ਆ ਕਿ ਜਿੰਨਾ ਕੋ ਨਾ ਬੱਤੀ ਆ ਨਾ ਪੱਖਾ ਵਾ, ਤੇ ਉਹਨਾਂ ਗਰਮੀਆਂ ਕੱਢੀਆਂ ਇੱਕ
ਹੂੰ ਜਿੰਨੀ ਮਿਹਨਤ ਤੇ ਜਿੰਨਾ ਸਟੈਮਿਨਾ ਇੱਕ ਮਾੜੇ ਘਰ ਦੇ ਬੱਚੇ 'ਚ ਆ, ਓਨਾ ਤਗੜੇ ਘਰ ਦੇ ਬੱਚੇ 'ਚ ਨਹੀਂ ਹੈਗਾ।
ਪੰਜ ਸੌ ਬੈਠਕ ਹੋ ਜਾਂਦੀ, ਡੱਡੂ ਛੜੱਪੇ ਹੋ ਜਾਂਦੇ ਆਪਣੀ ਦੇਸੀ ਵਾਹਨ 'ਚ ਭਾਜੀ, ਅਤੇ ਬੈਕ ਸਪਰਿੰਟਾਂ।
ਹੂੰ ਕੋਈ ਕਹਿੰਦਾ ਸਾਇੰਟੀਫਿਕ ਸਟੱਡੀ ਆਹ ਕਹਿ ਰਹੀ ਹੈ, ਕੋਈ ਕਹਿੰਦਾ ਸਾਇੰਟੀਫਿਕ ਸਟੱਡੀ ਆਹ ਕਹਿ ਰਹੀ ਹੈ।
ਘਰੇ ਭਾਜੀ ਇੱਟਾਂ ਬੰਨ੍ਹ ਕੇ ਨਾ ਬੈਕ ਦਾ ਵਰਕਆਊਟ ਕਰੀ ਜਾਣਾ।
ਸਭ ਤੋਂ ਛੋਟੀ ਉਮਰ ਦਾ ਕਿਹੜਾ ਬੱਚਾ ਹੈ?
ਚਿਪਸ ਚੁਪਸ ਖਾਣ ਡਿਆ ਵਾ, ਚੀਟ ਮੀਲ ਕਰਦਾ ਭਾਜੀ, ਆਇਓ, ਮਾਣ ਕਰਦੀਆਂ ਭਾਜੀ ਮਾਵਾਂ ਮੇਰੇ 'ਤੇ।
ਸੋ ਜਾ ਨਹੀਂ ਤਾਂ ਸੁਲਤਾਨ ਆ ਜਾਏ।
<laughs>